ਇੱਕ ਸਮੇਂ ਦੀ ਗੱਲ ਹੈ, ਇੱਕ ਗੁਰੂ ਅਤੇ ਉਸ ਦਾ ਚੇਲਾ ਕਿਤੇ ਜਾ ਰਹੇ ਸਨ। ਚਲਦੇ-ਚਲਦੇ ਉਹ ਇੱਕ ਖੇਤ ਦੇ ਕੋਲ ਪਹੁੰਚੇ। ਦੋਨਾਂ ਨੂੰ ਬਹੁਤ ਪਿਆਸ ਲੱਗੀ ਹੋਈ ਸੀ, ਤਾਂ ਉਹ ਖੇਤ ਦੇ ਵਿਚਕਾਰ ਬਣੇ ਇੱਕ ਪੁਰਾਣੇ ਜਿਹੇ ਘਰ ਕੋਲ ਜਾ ਪਹੁੰਚੇ ਅਤੇ ਉੱਥੇ ਜਾ ਕੇ ਉਹਨਾਂ ਨੇ ਦਰਵਾਜ਼ੇ ਨੂੰ ਖੜਕਾਇਆ। ਗੁਰੂ ਅਤੇ ਚੇਲਾ ਪਹਿਲਾਂ ਤੋਂ ਹੀ ਹੈਰਾਨ ਹੋਏ ਸਨ, ਕਿਉਂਕਿ ਉਹ ਜਿਸ ਖੇਤ ਦੇ ਵਿੱਚੋਂ ਦੀ ਲੰਘ ਕੇ ਆਏ ਸਨ ਉਹ ਬਹੁਤ ਵੱਡਾ ਸੀ ਅਤੇ ਜ਼ਮੀਨ ਵੀ ਕਾਫੀ ਉਪਜਾਊ ਨਜ਼ਰ ਆ ਰਹੀ ਸੀ। ਲੇਕਿਨ ਉਸ ਖੇਤ ਨੂੰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਸ ਦਾ ਮਾਲਕ ਉਸ ਉੱਪਰ ਜ਼ਿਆਦਾ ਧਿਆਨ ਨਹੀਂ ਸੀ ਦੇ ਰਿਹਾ। ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ ਤਾਂ ਅੰਦਰੋਂ ਇੱਕ ਆਦਮੀ ਬਾਹਰ ਆਇਆ। ਉਸ ਦੇ ਨਾਲ ਉਸ ਦੀ ਪਤਨੀ ਵੀ ਬਾਹਰ ਆਈ ਅਤੇ ਤਿੰਨ ਬੱਚੇ ਵੀ ਸਨ। ਸਾਰਿਆਂ ਦੇ ਕੱਪੜਿਆਂ ਦੀ ਹਾਲਤ ਕੁਝ ਜ਼ਿਆਦਾ ਵਧੀਆ ਨਹੀਂ ਸੀ। ਗੁਰੂ ਨੇ ਬੜੇ ਹੀ ਪਿਆਰ ਨਾਲ ਕਿਹਾ ਕਿ ਸਾਨੂੰ ਪੀਣ ਲਈ ਪਾਣੀ ਮਿਲ ਸਕਦਾ ਹੈ? ਉਸ ਆਦਮੀ ਨੇ ਗੁਰੂ ਨੂੰ ਪਾਣੀ ਦਿੱਤਾ। ਪਾਣੀ ਪੀਂਦੇ-ਪੀਂਦੇ ਗੁਰੂ ਜੀ ਬੋਲੇ, ਮੈਂ ਦੇਖ ਰਿਹਾ ਹਾਂ ਕਿ ਤੁਹਾਡਾ ਖੇਤ ਕਿੰਨਾ ਵੱਡਾ ਹੈ, ਪਰ ਤੁਸੀਂ ਇਸ ਵਿੱਚ ਕੋਈ ਫਸਲ ਕਿਉਂ ਨਹੀਂ ਬੀਜੀ? ਅਖੀਰ ਤੁਸੀਂ ਆਪਣਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ? ਉਹ ਆਦਮੀ ਬੋਲਿਆ, ਸਾਡੇ ਕੋਲ ਇੱਕ ਗਾਂ ਹੈ, ਉਹ ਕਾਫੀ ਜ਼ਿਆਦਾ ਦੁੱਧ ਦਿੰਦੀ ਹੈ। ਦੁੱਧ ਵੇਚ ਕੇ ਸਾਡੇ ਕੋਲ ਕੁਝ ਪੈਸੇ ਆ ਜਾਂਦੇ ਹਨ ਅਤੇ ਬਚੇ ਹੋਏ ਦੁੱਧ ਨੂੰ ਅਸੀਂ ਘਰ ਵਿੱਚ ਵਰਤ ਲੈਂਦੇ ਹਾਂ। ਇਸ ਤਰ੍ਹਾਂ ਹੀ ਸਾਡਾ ਗੁਜ਼ਾਰਾ ਚੱਲਦਾ ਹੈ। ਹੁਣ ਸ਼ਾਮ ਦਾ ਸਮਾਂ ਹੋਣ ਲੱਗਿਆ ਸੀ ਅਤੇ ਕਾਫੀ ਦੇਰ ਵੀ ਹੋ ਗਈ ਸੀ। ਗੁਰੂ ਅਤੇ ਚੇਲੇ ਨੇ ਸੋਚਿਆ ਕਿ ਅੱਜ ਰਾਤ ਆਪਾਂ ਇੱਥੇ ਹੀ ਰੁਕਦੇ ਹਾਂ। ਉਹਨਾਂ ਨੇ ਉਸ ਆਦਮੀ ਤੋਂ ਆਗਿਆ ਲਈ ਅਤੇ ਉੱਥੇ ਹੀ ਰੁਕ ਗਏ। ਹੁਣ ਅੱਧੀ ਰਾਤ ਹੋ ਚੁੱਕੀ ਸੀ। ਗੁਰੂ ਨੇ ਆਪਣੇ ਚੇਲੇ ਨੂੰ ਉਠਾਇਆ ਅਤੇ ਇੱਕਦਮ ਹੌਲੀ ਜਿਹੇ ਉਸ ਦੇ ਕੰਨ ਵਿੱਚ ਕਿਹਾ ਕਿ ਚਲੋ, ਆਪਾਂ ਨੂੰ ਹੁਣੇ ਇੱਥੋਂ ਚੱਲਣਾ ਹੈ ਅਤੇ ਜਾਂਦੇ ਸਮੇਂ ਉਸ ਦੀ ਜੋ ਗਾਂ ਹੈ ਉਸ ਨੂੰ ਆਪਣੇ ਨਾਲ ਲਿਜਾ ਕੇ ਦੂਰ ਕਿਤੇ ਜੰਗਲ ਵਿੱਚ ਛੱਡ ਦੇਣਾ ਹੈ। ਚੇਲੇ ਨੂੰ ਆਪਣੇ ਗੁਰੂ ਦੀ ਇਸ ਗੱਲ ਤੇ ਭੋਰਾ ਵੀ ਯਕੀਨ ਨਹੀਂ ਸੀ ਹੋ ਰਿਹਾ, ਕਿਉਂਕਿ ਜਿਸ ਗੁਰੂ ਤੋਂ ਉਸਨੇ ਬਹੁਤ ਸਾਰੀਆਂ ਚੰਗੀਆਂ ਸਿੱਖਿਆਵਾਂ ਸਿੱਖੀਆਂ ਸਨ, ਉਸੇ ਗੁਰੂ ਨੇ ਹੁਣ ਕਿਸੇ ਦਾ ਬੁਰਾ ਕਰਨ ਨੂੰ ਕਹਿ ਦਿੱਤਾ ਸੀ। ਫਿਰ ਵੀ ਉਹ ਉਸਦੇ ਗੁਰੂ ਸਨ, ਤਾਂ ਉਹ ਉਹਨਾਂ ਦੀ ਗੱਲ ਨੂੰ ਮਨ੍ਹਾ ਨਹੀਂ ਸੀ ਕਰ ਸਕਦਾ। ਅਖੀਰ ਵਿੱਚ ਗੁਰੂ ਅਤੇ ਚੇਲਾ ਜੰਗਲ ਦੇ ਵੱਲ ਨੂੰ ਚੱਲ ਪਏ ਅਤੇ ਉਹਨਾਂ ਨੇ ਉਸ ਗਾਂ ਨੂੰ ਐਦਾਂ ਦੀ ਜਗ੍ਹਾ ਤੇ ਲਿਜਾ ਕੇ ਛੱਡ ਦਿੱਤਾ ਜਿੱਥੋਂ ਉਸ ਦਾ ਵਾਪਸ ਆਉਣਾ ਮੁਸ਼ਕਿਲ ਸੀ। ਇਹ ਘਟਨਾ ਉਸ ਚੇਲੇ ਦੇ ਮਨ ਵਿੱਚ ਬੈਠ ਗਈ ਸੀ। ਤਕਰੀਬਨ ਦਸ ਕੁ ਸਾਲ ਬਾਅਦ ਜਦੋਂ ਉਹ ਚੇਲਾ ਗੁਰੂ ਬਣ ਗਿਆ ਤਾਂ ਉਸਨੇ ਸੋਚਿਆ, ਕਿਉਂ ਨਾ ਆਪਣੀ ਗਲਤੀ ਨੂੰ ਸੁਧਾਰ ਲਿਆ ਜਾਵੇ ਅਤੇ ਉਸ ਗਲਤੀ ਨੂੰ ਸੁਧਾਰਨ ਲਈ ਉਸ ਆਦਮੀ ਨੂੰ ਮਿਲਿਆ ਜਾਵੇ, ਉਸ ਦੀ ਆਰਥਿਕ ਮਦਦ ਕੀਤੀ ਜਾਵੇ, ਜਿਸ ਨਾਲ ਉਸ ਆਦਮੀ ਦੀ ਅੱਗੇ ਆਉਣ ਵਾਲੀ ਜ਼ਿੰਦਗੀ ਖੁਸ਼ਹਾਲ ਬਣ ਸਕੇ। ਉਹ ਚੇਲਾ ਫਿਰ ਨਿਕਲ ਪਿਆ ਉਸ ਆਦਮੀ ਦੀ ਮਦਦ ਕਰਨ ਦੇ ਲਈ। ਕੁਝ ਸਮਾਂ ਚੱਲਣ ਤੋਂ ਬਾਅਦ ਉਹ ਚੇਲਾ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਉਹ ਕੁਝ ਸਾਲ ਪਹਿਲਾਂ ਪਹੁੰਚੇ ਸਨ।
ਪਰ ਉਹ ਚੇਲਾ ਫਿਰ ਤੋਂ ਹੈਰਾਨ ਹੋ ਗਿਆ, ਕਿਉਂਕਿ ਉਸ ਜਗ੍ਹਾ ਤੇ ਬਹੁਤ ਵੱਡੇ ਵੱਡੇ ਫਲਾਂ ਦੇ ਬਾਗ ਲੱਗੇ ਹੋਏ ਸਨ। ਇੱਕ ਬਹੁਤ ਵੱਡਾ ਘਰ ਬਣਿਆ ਹੋਇਆ ਸੀ। ਚੇਲੇ ਨੂੰ ਲੱਗਿਆ ਕਿ ਉਸ ਗਾਂ ਦੇ ਚਲੇ ਜਾਣ ਤੋਂ ਬਾਅਦ ਉਹ ਪਰਿਵਾਰ ਵੀ ਸਭ ਕੁਝ ਵੇਚ ਕੇ ਇੱਥੋਂ ਚਲਿਆ ਗਿਆ ਹੋਵੇਗਾ। ਇਸ ਲਈ ਉਹ ਵਾਪਸ ਜਾਣ ਲੱਗਿਆ ਤਾਂ ਅਚਾਨਕ ਉਸਨੇ ਉਹੀ ਆਦਮੀ ਦੇਖਿਆ। ਚੇਲਾ ਉਸ ਆਦਮੀ ਕੋਲ ਜਾ ਕੇ ਉਸ ਨੂੰ ਬੋਲਿਆ, ਸ਼ਾਇਦ ਤੁਸੀਂ ਮੈਨੂੰ ਨਹੀਂ ਪਹਿਚਾਣਿਆ, ਲੇਕਿਨ ਮੈਂ ਤੁਹਾਨੂੰ ਕਈ ਸਾਲ ਪਹਿਲਾਂ ਮਿਲਿਆ ਸੀ। ਉਸ ਆਦਮੀ ਨੇ ਮਾਯੂਸੀ ਨਾਲ ਕਿਹਾ, ਮੈਂ ਤੁਹਾਨੂੰ ਕਿਵੇਂ ਭੁੱਲ ਸਕਦਾ ਹਾਂ? ਉਸ ਦਿਨ ਤੁਸੀਂ ਬਿਨਾਂ ਦੱਸੇ ਹੀ ਚਲੇ ਗਏ ਸੀ, ਪਰ ਉਸੇ ਦਿਨ ਹੀ ਪਤਾ ਨਹੀਂ ਕੀ ਹੋਇਆ, ਮੇਰੀ ਗਾਂ ਵੀ ਕਿਤੇ ਚਲੀ ਗਈ ਸੀ ਅਤੇ ਅੱਜ ਤੱਕ ਵਾਪਸ ਨਹੀਂ ਆਈ। ਕੁਝ ਦਿਨਾਂ ਤੱਕ ਤਾਂ ਮੈਨੂੰ ਸਮਝ ਵਿੱਚ ਹੀ ਨਹੀਂ ਆਇਆ ਕਿ ਮੈਨੂੰ ਹੁਣ ਕੀ ਕਰਨਾ ਚਾਹੀਦਾ ਹੈ, ਮੈਂ ਅੱਗੇ ਜ਼ਿੰਦਗੀ ਵਿੱਚ ਕੀ ਕਰ ਪਾਊਂਗਾ। ਪਰ ਜ਼ਿੰਦਗੀ ਜਿਉਣ ਲਈ ਮੈਨੂੰ ਕੁਝ ਤਾਂ ਕਰਨਾ ਹੀ ਸੀ। ਤਾਂ ਮੈਂ ਲੱਕੜਾਂ ਕੱਟ ਕੇ ਉਹਨਾਂ ਨੂੰ ਵੇਚਣ ਦਾ ਕੰਮ ਸ਼ੁਰੂ ਕੀਤਾ ਅਤੇ ਉਸ ਤੋਂ ਕੁਝ ਪੈਸੇ ਇਕੱਠੇ ਕੀਤੇ। ਪੈਸੇ ਇਕੱਠੇ ਕਰਕੇ ਮੈਂ ਆਪਣੇ ਖੇਤ ਵਿੱਚ ਫਸਲ ਬੀਜੀ ਅਤੇ ਅਖੀਰ ਵਿੱਚ ਮੈਨੂੰ ਮੇਰੀ ਮਿਹਨਤ ਦਾ ਫਲ ਹੁਣ ਮਿਲਿਆ। ਫਸਲ ਬਹੁਤ ਵਧੀਆ ਹੋਈ, ਜਿਸ ਨੂੰ ਵੇਚਣ ਤੇ ਜੋ ਪੈਸੇ ਮਿਲੇ ਉਹਨਾਂ ਨਾਲ ਮੈਂ ਫਲਾਂ ਦੇ ਇਹ ਬਾਗ ਲਗਵਾ ਦਿੱਤੇ ਹਨ ਅਤੇ ਇਹ ਕੰਮ ਬਹੁਤ ਵਧੀਆ ਚੱਲ ਪਿਆ ਹੈ। ਇਸ ਸਮੇਂ ਆਸ-ਪਾਸ ਦੇ ਸੈਂਕੜੇ ਪਿੰਡਾਂ ਵਿੱਚੋਂ ਮੈਂ ਸਭ ਤੋਂ ਵੱਡਾ ਫਲ ਦਾ ਵਪਾਰੀ ਹਾਂ। ਸੱਚਮੁੱਚ ਇਹ ਸਭ ਕੁਝ ਨਾ ਹੁੰਦਾ ਅਗਰ ਮੇਰੀ ਉਹ ਗਾਂ ਨਾ ਚਲੀ ਗਈ ਹੁੰਦੀ, ਕਿਉਂਕਿ ਉਸ ਦੇ ਕਾਰਨ ਹੀ ਮੈਂ ਲਾਚਾਰ ਸੀ। ਉਸ ਦੇ ਕਾਰਨ ਹੀ ਮੈਂ ਕੋਈ ਹੋਰ ਕੰਮ ਨਹੀਂ ਸੀ ਕਰਨਾ ਚਾਹੁੰਦਾ। ਉਸ ਦੇ ਜਾਣ ਤੋਂ ਬਾਅਦ ਤੁਰੰਤ ਹੀ ਮੈਂ ਨਵੇਂ ਰਸਤੇ ਲੱਭੇ ਜਿਸ ਤੋਂ ਮੈਂ ਪੈਸੇ ਕਮਾ ਸਕਦਾ ਸੀ ਅਤੇ ਅੱਜ ਮੈਂ ਇੱਕ ਬਹੁਤ ਹੀ ਵੱਡਾ ਵਪਾਰੀ ਬਣ ਚੁੱਕਿਆ ਹਾਂ। ਚੇਲਾ ਬੋਲਿਆ, ਲੇਕਿਨ ਇਹ ਕੰਮ ਤਾਂ ਤੁਸੀਂ ਪਹਿਲਾਂ ਵੀ ਕਰ ਸਕਦੇ ਸੀ। ਆਦਮੀ ਬੋਲਿਆ, ਕਰ ਸਕਦਾ ਸੀ, ਪਰ ਉਦੋਂ ਮੇਰੀ ਜ਼ਿੰਦਗੀ ਬਿਨਾਂ ਮਿਹਨਤ ਕੀਤੇ ਵੀ ਚੱਲ ਰਹੀ ਸੀ। ਮੈਨੂੰ ਕਦੇ ਲੱਗਿਆ ਹੀ ਨਹੀਂ ਕਿ ਮੇਰੇ ਅੰਦਰ ਵੀ ਇੰਨਾ ਕੁਝ ਕਰਨ ਦੀ ਸਮਰੱਥਾ ਹੈ, ਤਾਂ ਮੈਂ ਕਦੇ ਕੋਸ਼ਿਸ਼ ਹੀ ਨਹੀਂ ਕੀਤੀ। ਲੇਕਿਨ ਜਦੋਂ ਮੇਰੀ ਗਾਂ ਚਲੀ ਗਈ ਤਾਂ ਉਦੋਂ ਮੈਨੂੰ ਅਹਿਸਾਸ ਹੋਇਆ ਕਿ ਮੈਂ ਦੂਸਰਾ ਕੰਮ ਵੀ ਕਰ ਸਕਦਾ ਹਾਂ, ਜਿਸ ਤੋਂ ਮੈਂ ਚੰਗਾ ਪੈਸਾ ਕਮਾ ਸਕਦਾ ਹਾਂ, ਆਪਣੀ ਪਤਨੀ ਅਤੇ ਬੱਚਿਆਂ ਨੂੰ ਹੋਰ ਵੀ ਬਿਹਤਰ ਜ਼ਿੰਦਗੀ ਦੇ ਸਕਦਾ ਹਾਂ। ਤਾਂ ਮੈਂ ਉਦੋਂ ਇਹ ਤੈਅ ਕਰ ਲਿਆ ਸੀ ਕਿ ਹੁਣ ਮੈਂ ਜੋ ਕਰੂੰਗਾ ਪੂਰੀ ਮਿਹਨਤ ਨਾਲ ਕਰਾਂਗਾ, ਆਪਣੇ ਦਮ 'ਤੇ ਕਰਾਂਗਾ। ਅੱਜ ਇਸ ਲਈ ਹੀ ਮੈਂ ਇਸ ਮੁਕਾਮ 'ਤੇ ਪਹੁੰਚਿਆ ਹਾਂ। ਮੋਰਲ ਆਫ the story. ਸੋਚੋ ਕਿ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਗਾਂ ਤੇ ਨਹੀਂ ਜੋ ਤੁਹਾਨੂੰ ਇੱਕ ਬਿਹਤਰ ਜ਼ਿੰਦਗੀ ਜਿਉਣ ਤੋਂ ਰੋਕ ਰਹੀ ਹੈ। ਉਸ ਗਾਂ ਨੇ ਤੁਹਾਨੂੰ ਕਿਤੇ ਬੰਨ੍ਹ ਕੇ ਤਾਂ ਨਹੀਂ ਰੱਖਿਆ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਹੈ ਤਾਂ ਮਿੱਤਰੋ ਅੱਗੇ ਵਧੋ, ਹਿੰਮਤ ਕਰੋ, ਆਪਣੀ ਰੱਸੀ ਨੂੰ ਕੱਟੋ ਅਤੇ ਆਜ਼ਾਦ ਹੋਵੋ। ਤੁਹਾਡੇ ਕੋਲ ਗਵਾਉਣ ਨੂੰ ਬਹੁਤ ਘੱਟ ਹੈ, ਪਰ ਸੋਚੋ ਅਗਰ ਤੁਸੀਂ ਕਾਮਯਾਬ ਹੋ ਗਏ ਤਾਂ ਤੁਹਾਡੇ ਕੋਲ ਪਾਉਣ ਲਈ ਪੂਰਾ ਜਹਾਨ ਹੈ।